ਨੰਬਰ ਲਾ ਬਰਾ।
ਆ ਵੀਡੀਓ ਬਣਾਈ ਨਾਲੇ। ਵੀਡੀਓ ਬਣਾ, ਵੀਡੀਓ ਬਣਾ।
ਭਰਾਵਾ, ਮਿਆਦੀ ਨਾ ਬਣਾਵੀਂ ਵਿੱਚ ਭਰਾਵਾ।
ਇੱਕ ਬਾਂਹ ਤੇ ਛੱਡ ਦੋ, ਸੁੱਟੀ ਪਈ ਬਾਂਹ ਇੱਕ।
ਸਹੀ ਹੋ ਜਾਵੇ ਤੇ ਦੋਨੇ ਛੱਡ ਦਿਆਂਗੇ ਕੋਈ।
ਇੱਕ ਬਾਂਹ ਫੜ ਲਓ, ਇੱਕ ਬਾਂਹ, ਇੱਕ ਮਿੰਟ।
ਇੱਧਰ ਆ ਬੇਟਾ, ਇੱਥੇ ਇੱਧਰ ਆ, ਨਾਲ ਇੱਥੇ ਆ। ਵੀਡੀਓ ਬਣਾਇਆ ਜੀ ਬੇਟਾ। ਮੇਰਾ ਛੱਡ ਦੇ ਤੂੰ।
ਇੱਕ ਮਿੰਟ, ਛੱਡ ਤਾਂ ਦੋ ਫਿਰ। ਇੱਕ ਮਿੰਟ।
ਕੀ ਚੋਰੀ ਕੀਤਾ ਬਾਈ?
ਇੱਧਰ ਆ ਬੇਟਾ।
ਕੀ ਚੋਰੀ ਕੀਤਾ ਹੈ?
ਮੋਟਰਸਾਈਕਲ ਆ ਖੜਾ ਮੈਂ।
ਤੇ ਬਾਈਕ ਦੀ ਚਾਬੀ ਫਿਰ ਕਿਤੇ ਲਾਈ ਜਾਂਦਾ?
ਚਾਬੀ ਕਿਹਨੂੰ ਲਾਈ ਹੈ?
ਦਾ ਨਹੀਂ ਪਤਾ, ਨਾ ਮੈਂ ਬਾਈਕ ਦੀ ਚਾਬੀ ਲਾਈ।
ਤੇ ਤੈਨੂੰ ਚਾਬੀ ਲਾਉਂਦੇ ਫੜਿਆ ਵੀ ਹੈ ਤੈਨੂੰ।
ਇੱਥੋਂ ਐ ਮੁੜ ਗਿਆ।
ਨਾਮ ਕੀ ਹੈ ਤੇਰਾ? ਨਾਮ ਕੀ ਹੈ?
ਨਾਮ ਕੀ ਹੈ?
ਮੈਂ ਵੀਰੇ, ਚਾਬੀ ਮੇਰੀ ਹੈ ਹੀ ਨਹੀਂ ਵੀਰੇ।
ਨਾਮ ਕੀ ਹੈ? ਨਾਮ ਕੀ ਹੈ?
ਨਾਮ ਕੀ ਵੀਰੇ ਤੇਰਾ?
ਚਾਬੀ ਕਿਹੜੀ ਸੀ? ਚਾਬੀ ਵਿਖਾਈ, ਚਾਬੀ ਕਿਹੜੀ ਸੀ? ਚਾਬੀ ਵਿਖਾਓ।
ਮੇਰੀ ਨਾ ਮੈਂ ਲਾਈ।
ਆਹ ਚਾਬੀ ਸੀ। ਆ ਕੱਸੀਆਂ ਹੋਈਆਂ ਚੋਰ ਚਾਬੀਆਂ।
ਨਾਮ ਕੀ ਹੈ ਬਾਈ ਤੇਰਾ?
ਮੇਰੀ ਗੱਲ ਸੁਣੋ, ਮੈਂ ਉੱਥੋਂ ਐਂ ਹੀ ਮੁੜ ਗਿਆ। ਮੈਂ ਉਵੇਂ ਹੀ ਮੁੜ
ਨਾਮ ਕੀ ਹੈ ਤੇਰਾ? ਨਾਮ ਕੀ ਆ?
ਨਾਮ ਤਾਂ ਦੱਸ ਤੇਰਾ ਬਾਈ।
ਤੁਸੀਂ ਮੇਰੇ ਲੈ ਲਓ ਸਟੇਟਮੈਂਟ।
ਕਿੱਥੋਂ ਆਇਆ?
ਕਿਹੜਾ ਪਿੰਡ ਆ? ਰੋੜਿਆਂ।
ਕਿਹੜਾ ਪਿੰਡ, ਕਿਹੜਾ ਵੀਰੇ ਤੇਰਾ?
ਹਾਂਜੀ, ਹਾਂਜੀ।
ਹਾਂਜੀ, ਪਿੰਡ ਕਿਹੜਾ ਹੈ?
ਰੋੜਿਆਂ ਵਾਲਾ।
ਨਾਮ ਕੀ ਹੈ ਤੇਰਾ?
ਲੈ ਲਓ ਥੋੜਾ ਜਿਹਾ ਸਟੇਟਮੈਂਟ।
ਨਾਮ ਕੀ ਹੈ? ਕੀ ਚੋਰੀ ਕੀ ਕੀਤਾ ਹੈ?
ਕੁਛ ਨਹੀਂ ਚੋਰੀ ਕੀਤਾ ਜੀ।
ਫਿਰ ਇੱਥੇ ਮੋਟਰਸਾਈਕਲ ਨੂੰ ਚਾਬੀ ਕਿਸ ਵਾਸਤੇ ਲਾਈ
ਮੈਂ ਵੀਰੇ ਚਾਬੀ ਨਹੀਂ ਲਾਈ ਮੋਟਰਸਾਈਕਲ ਨੂੰ ਨਾ। ਮੈਂ ਇੱਥੋਂ ਐ ਮੁੜ ਕੇ ਚੱਲਿਆ ਸੀਗਾ, ਇੱਥੇ ਇੱਕ ਵੀਰਾ ਬੈਠਾ ਸੀ, ਉਹਦੇ ਸਾਹਮਣੇ ਹੀ ਮੁੜ ਕੇ ਗਿਆ ਮੈਂ। ਮੈਂ ਕੋਈ ਚੋਰ ਨਹੀਂ ਹੈ ਵੀਰੇ, ਮੈਂ ਆਪਦੇ ਚਾਚੇ ਦਾ ਪਤਾ ਕਰਨ ਆਇਆ ਜੀ।
ਯਾਰ ਤੂੰ ਕਦੇ ਕਹਿ ਰਿਹਾ ਤੇਰੇ ਦਾਦਾ ਦਾਖਲ ਹੈ, ਕਦੇ ਮੈਂ ਉੱਥੇ ਆਇਆ ਸੀ ਯਾਰ।
ਵੀਰੇ, ਮੈਂ ਚਾਚੇ ਦਾ ਨਾਂ ਲਿਆ, ਕੋਈ ਦਾਦੇ ਦਾ ਨਾਂ।
ਯਾਰ ਕਦੇ ਚਾਚਾ ਕਹਿ ਰਿਹਾ ਯਾਰ, ਕਦੇ ਕਹਿ ਮੈਂ ਵਿਆਹ ਤੇ ਆਇਆ।
ਚੱਲ ਲੈ ਲਓ, ਮੇਰਾ ਵੀ ਲੈ ਲਓ।
ਹਾਂਜੀ ਸਰ, ਕੀ ਨਾਮ ਕੀ ਹੈ ਤੁਹਾਡਾ?
ਹੈ ਹੀ ਨਹੀਂ ਕੋਈ ਮੇਰੇ ਕੋਲ।
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਇੱਥੇ ਕੀ ਮਸਲਾ ਹੋਇਆ ਹੈ?
ਸਾਡੇ ਅੱਜ ਇੱਥੇ ਥੈਲਾਸੀਮੀਆ ਬੱਚੇ ਨੂੰ ਬੁਲਾਇਆ ਗਿਆ ਸੀਗਾ, ਥੈਲਾਸੀਮੀਆ ਡੇ ਸੀਗਾ। ਮੇਰਾ ਖੁਦ ਦਾ ਬੱਚਾ ਥੈਲਾਸੀਮੀਆ ਗੌਰਵ ਕੰਬੋਜ, ਜਿਹਨੂੰ ਇੱਕ ਦਿਨ ਦੇ ਲਈ ਐਸਐਸਪੀ ਬਣਾਇਆ ਗਿਆ ਸੀਗਾ। ਮੈਂ ਹੁਣ ਹਸਪੀਟਲ ਤੋਂ ਜਾ ਰਿਹਾ ਸੀਗਾ, ਇਹ ਵਾਲਾ ਚੋਰ ਜਿਹੜਾ ਸੀਗਾ, ਮੈਂ ਇਹਨੂੰ ਦੇਖ ਲਿਆ ਸੀ, ਮੇਰੇ ਮੋਟਰਸਾਈਕਲ ਦੇ ਉੱਪਰ ਬੈਠਾ ਸੀਗਾ, ਇਹਦੇ ਹੱਥ ਵਿੱਚ ਚਾਬੀ ਸੀ। ਇੱਕ ਵਾਰ ਇਹਨੂੰ ਮੈਂ ਦੇਖ ਕੇ ਥੋੜਾ ਅੱਗੇ ਚਲਾ ਗਿਆ, ਮੈਨੂੰ ਇਹਦੀ ਹਰਕਤ ਦਾ ਪਤਾ ਲੱਗ ਗਿਆ ਸੀ ਵੀ ਚੋਰੀ ਕਰਨ ਲੱਗਿਆ। ਮੈਂ ਅੱਗੇ ਚਲਾ ਗਿਆ, ਇਹਨੇ ਮੈਨੂੰ ਦੇਖਿਆ ਵੀ ਉਹ ਅੱਗੇ ਚਲੇ ਗਏ ਨੇ। ਇਹ ਜਦੋਂ ਮੋਟਰਸਾਈਕਲ ਦੇ ਇਹਨੇ ਚਾਬੀ ਲਗਾਈ ਆ, ਕਿੱਕ ਮਾਰਨ ਲੱਗਿਆ ਜੀ, ਤੇ ਮੈਂ ਉੱਤੋਂ ਆ ਕੇ ਇਹਨੂੰ ਫੜ ਲਿਆ ਤੇ ਹੁਣ ਅਸੀਂ ਪੀਸੀਆਰ ਨੂੰ ਬੁਲਾਇਆ ਜੀ, ਇੱਥੋਂ ਦੀ ਜਿਹੜੀ ਆਪਣੇ ਜ਼ਿਲ੍ਹਾ ਫਾਜ਼ਿਲਕਾ ਦੀ ਹੈ, ਅਸੀਂ ਉਹਨਾਂ ਦੇ ਹਵਾਲੇ ਕਰਨ ਲੱਗੇ ਜੀ ਤੁਹਾਡੇ ਸਾਹਮਣੇ।
ਅੰਕਲ, ਮੇਰੀ ਗੱਲ ਸੁਣੋ।
ਤੇ ਸਾਡੀ ਇਹੀ ਰਿਕੁਐਸਟ ਹੈ ਜੀ, ਇੱਥੇ ਆਏ ਦਿਨ ਚੋਰੀਆਂ ਹੋ ਰਹੀਆਂ ਨੇ ਤੇ ਅਸੀਂ ਅੱਗੇ ਤਾਂ ਮਜਬੂਰੀ ਦੇ ਮਾਰੇ, ਮੇਰਾ ਬੱਚਾ ਲੜਕਾ ਗੌਰਵ ਕੰਬੋਜ ਜੀ ਨੂੰ ਹਫ਼ਤੇ ਬਾਅਦ ਬਲੱਡ ਲੱਗਦਾ ਹੈ। ਅਸੀਂ ਅੱਗੇ ਮੰਨ ਲਓ ਜਿਹੜਾ ਹੈਗਾ ਬਹੁਤ ਮਜਬੂਰੀ ਦੇ ਵਿੱਚ, ਇਹੋ ਜਿਹੇ ਚੋਰ ਜੇਕਰ ਮੰਨ ਲਓ ਸਾਡੇ ਵਰਗਿਆਂ ਦਾ, ਮਰੀਜ਼ਾਂ ਦਾ ਮੋਟਰਸਾਈਕਲ ਚੋਰੀ ਕਰਨ ਜਾਂ ਹੋਰ ਕਿਸੇ ਦਾ ਕਰਾਂਗੇ ਤੇ ਇੱਥੇ ਪਬਲਿਕ ਦਾ ਕੀ ਬਣੇਗਾ?
ਕਿਹੜਾ ਮੋਟਰਸਾਈਕਲ ਸੀ ਤੁਹਾਡਾ?
ਸਪਲੈਂਡਰ ਪ੍ਰੋ ਹੈਗਾ ਜੀ ਮੋਟਰਸਾਈਕਲ।
ਪੱਕਾ ਯਕੀਨ ਹੈ ਵੀ ਇਹਨੇ ਚੋਰੀ ਕੀਤੀ ਹੈ?
ਹਾਂਜੀ, ਹਾਂਜੀ, ਪੱਕਾ। ਵਿੱਚ ਚਾਬੀ ਵੀ ਇਹਦੀ ਲੱਗੀ, ਚਾਬੀ ਸਾਡੇ ਕੋਲ ਹੈਗੀ ਜੀ, ਆ ਇਹਦਾ ਮੋਬਾਈਲ ਵੀ ਸਾਡੇ ਕੋਲ ਹੈਗਾ ਜੀ।
ਜੀ।
ਠੀਕ ਹੈ ਜੀ। ਇਹ ਆਪਦੇ ਆਪ ਨੂੰ ਕਹਿੰਦਾ ਜੀ ਮੈਂ ਰੋਹਾੜੇ ਵਾਲੇ ਦਾ, ਮੇਰਾ ਇੱਥੇ ਮਰੀਜ਼ ਹੈਗਾ ਸੀ, ਅਸੀਂ ਕਿਹਾ ਬੁਲਾਓ ਕਿਹੜਾ ਮਰੀਜ਼ ਹੈ, ਇਹ ਕੋਈ ਆਪਣਾ ਸਪਸ਼ਟੀਕਰਨ ਜਿਹੜਾ ਨਹੀਂ ਦੇ ਸਕਦਾ।
ਮਸਲਾ ਕਿੰਦੇ ਬਾਹਰ ਚੋਰੀ ਕਰਦਾ ਪਿਆ ਸੀ ਇਹ?
ਹਾਂਜੀ।
ਕਿੱਥੋਂ?
ਕਿੱਥੇ ਚੋਰੀ ਕਰਦਾ ਪਿਆ ਸੀ?
ਸਿਵਲ ਹਸਪੀਟਲ ਫਾਜ਼ਿਲਕਾ।
ਜੀ।
ਫਾਜ਼ਿਲਕਾ ਜਿਹੜਾ ਨਵਾਂ ਬਣਿਆ ਜੀ ਫਾਜ਼ਿਲਕਾ।
ਹੁਣ ਪੀਸੀਆਰ ਦੇ ਹਵਾਲੇ ਕਰਤਾ?
ਹਾਂਜੀ, ਪੀਸੀਆਰ ਦੇ ਹਵਾਲੇ ਅਸੀਂ ਕਰਨ ਲੱਗੇ ਜੀ ਇਹਨਾਂ ਦੇ। ਤੇ ਸਾਡੀ ਇਹੀ ਮੰਗ ਹੈਗੀ ਹੈ ਕਿ ਇਹੋ ਚੋਰਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਕਿ ਪਬਲਿਕ ਨੂੰ ਜਿਹੜਾ ਹੈਗਾ ਚੋਰੀਆਂ ਤੋਂ ਬਚਾਇਆ ਜਾ ਸਕੇ।
ਮੁਲਾਜ਼ਮ ਦੇ ਦੂਗਾ ਯਾਰ, ਮੁਲਾਜ਼ਮ ਦੇ ਦੇਣਗੇ ਤੈਨੂੰ ਯਾਰ।
ਸਰ, ਕੀ ਨਾਮ ਹੈ ਤੁਹਾਡਾ?
400 ਦਾ 500 ਦਾ ਵੇਚ ਦਿੰਦੇ।
ਜਸਵੀਰ ਸਿੰਘ।
ਕੀ ਗੱਲ ਕੀ ਹੋਈ ਹੈ ਇੱਥੇ?
ਇੱਥੇ ਯਾਰ ਇਹ ਚੋਰ ਆਏ ਨੇ ਤੇ ਇਹ ਹੁਣ ਚਾਬੀ ਲਾਉਂਦਾ ਪਿਆ ਸੀ ਮੋਟਰਸਾਈਕਲ ਨੂੰ। ਇੱਥੋਂ ਦੂਜੇ ਨੇ ਮੋਟਰਸਾਈਕਲ ਉਹਨੇ ਦੇਖ ਲਿਆ, ਉੱਤੋਂ ਹੁਣ ਇਹਨੂੰ ਫੜ ਕੇ ਪੁਲਿਸ ਲੈ ਕੇ ਚੱਲੀ ਹੈਗੀ ਆ।
ਤੁਸੀਂ ਕੋਲ ਸੀਗੇ?
ਨਹੀਂ, ਮੈਂ ਤਾਂ ਹੁਣ ਆਇਆ ਉੱਤੋਂ।
ਜੀ, ਕਿਹੜੀ ਪੁਲਿਸ ਲੈ ਕੇ ਚੱਲੀ ਹੈ ਜੀ?
ਇਹ ਪਤਾ ਨਹੀਂ ਸਿਟੀ ਵਾਲੇ ਮਤਲਬ ਪੰਜਾਬ ਪੁਲਿਸ ਸਿਟੀ ਵਾਲੇ।
ਜੀ। ਜੀ, ਤਾਂ ਕੀ ਮੰਗ ਕਰਦੇ ਹੋ ਜਿਹੜੀ ਇਹਨੇ ਚੋਰੀਆਂ ਦਿਨੋਂ ਦਿਨ ਵੱਧਦੀ ਜਾ ਰਹੀਆਂ ਨੇ?
ਅਸੀਂ ਤਾਂ ਕਹਿੰਦੇ ਜੀ ਇੱਥੇ ਸਟਾਫ ਪੁਲਿਸ ਤੈਨਾਤ ਹੋਣੀ ਚਾਹੀਦੀ ਇੱਕ ਵੀ, ਇੱਥੇ ਪੁਲਿਸ ਵਾਲੇ ਪੰਜ ਸੱਤ ਜਣੇ ਹੋਣੇ ਚਾਹੀਦੇ ਇੱਥੇ ਪੁਲਿਸ ਮੁਲਾਜ਼ਮ ਜਿਹੜੇ ਵੀ, ਤਾਂ ਕਰਕੇ ਇਹ ਸੇਫਟੀ ਹੋ ਸਕਦੀ ਹੈ।
RB Live ਤੇ ਆ ਜੀ।
ਮੁਲਾਜ਼ਮਾਂ ਦੇ ਵੀ ਮੋਟਰਸਾਈਕਲ ਚੋਰੀ ਬੜੇ ਹੋਏ ਨੇ ਇੱਥੋਂ ਅੱਗੇ।
ਜੀ।
ਅਸੀਂ ਤਾਂ ਆਪ ਥੱਲੇ ਮੋਟਰਸਾਈਕਲ ਸਾਡਾ ਖੜਾ, ਕਿੰਨੇ ਗੇੜੇ ਅਸੀਂ ਲਾਈਦੇ ਨੇ ਵੀ ਕੀ ਪਤਾ ਕਦੋਂ ਚੋਰੀ ਕਰਕੇ ਵੀ ਲੈ ਜਾਣ। ਇਹ ਖਤਰਾ ਬੜਾ, ਮੁਲਾਜ਼ਮ ਬੰਦੇ ਨੇ, ਗਰੀਬ ਬੰਦਾ ਲਈ ਜਾਂਦੇ ਚੋਰੀ ਕਰ ਕਰਕੇ, ਨਸ਼ੇ ਕਰਦੇ ਨੇ, ਹੁਣ ਕੀ ਕਰੀਏ। ਮੁਲਾਜ਼ਮ ਨੇ ਲਿਆ, ਤੈਨੂੰ ਦੇ ਦੇਣਗੇ ਯਾਰ, ਤੂੰ ਟੈਨਸ਼ਨ ਕਿਉਂ ਲੈਣਾ?
ਨਹੀਂ ਨਹੀਂ, ਉਹ ਮੁੰਡਾ ਲਈ ਜਾਂਦਾ ਸੀਗਾ।
ਅਰੇ ਮੈਂ ਮੋਟਰਸਾਈਕਲ ਲਿਆ ਉੱਥੇ ਆ ਜਾਓ।
ਮੁਲਾਜ਼ਮ ਦੇ ਦੇਣਗੇ, ਉਹ ਤੈਨੂੰ ਨਹੀਂ ਦੱਸ ਦਿੰਦੇ ਚੀਜ਼।
ਨਾਲ ਆਪਣਾ ਹੈਗਾ ਕੋਈ ਮੁਲਾਜ਼ਮ?
ਬਸ ਉਹ ਦੇ ਦਿੰਦੇ, ਤੂੰ ਐਵੇਂ ਰੌਲਾ ਪਾਈ
ਬਾਈ ਲੈ ਦਾ ਮੋਟਰਸਾਈਕਲ ਕੋਈ ਨਾ।
ਆਪਣੇ ਨਾਲ ਬੇਟੇ ਨੂੰ ਲੈ ਕੇ ਆ।
ਸਿਟੀ ਆਇਓ, ਤੁਸੀਂ ਵੀ ਸਿਟੀ ਆਇਓ ਬਾਈ।
ਵਿੱਚ ਬਹਿ ਬਸ ਆਜੋ ਨਾਲ ਯਾਰ।
ਬੰਦ ਤੋਂ
ਇੱਕ ਮਿੰਟ, ਇਹ ਫੜ ਲਿਆ ਹੈ। ਹੁਣ ਇਹਨੂੰ ਅਸੀਂ ਸਿਟੀ ਥਾਣੇ ਜਾ ਕੇ ਉੱਥੇ ਜਾ ਕੇ ਇਹਨੂੰ ਬੰਦ ਕਰਾਵਾਂਗੇ ਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ, ਉਹ ਆਈਓ ਕਰਨਗੇ। ਤੇ ਅਸੀਂ 112 ਵਾਲੀ ਕੰਪਲੇਂਟ ਵਾਲੇ ਹੈਗੇ ਆ।
ਜੀ।
ਇਹਨੂੰ ਉੱਥੇ ਜਾ ਕੇ ਜਮ੍ਹਾਂ ਕਰਾ ਦੇਣਾ ਹੈਗਾ ਹੈ। ਉੱਥੇ ਸਾਰੀ ਕਾਰਵਾਈ ਪੁਲਿਸ ਜਿਹੜੀ ਸਿਟੀ ਫਾਜ਼ਿਲਕਾ ਦੀ ਕਰੂਗੀ।
ਕੀ ਦੱਸਿਆ ਜਾ ਰਿਹਾ, ਕੀ ਚੋਰੀ ਕਰ ਰਿਹਾ ਸੀਗਾ?
ਇਹਨਾਂ ਨੇ ਦੱਸਿਆ ਕਿ ਮੋਟਰਸਾਈਕਲ ਚੋਰੀ ਕਰ ਰਿਹਾ ਸੀ। ਇਹਦੀ ਹਰਕਤ ਸਾਰੀ ਨੋਟ ਕਰ ਲਈ ਪਬਲਿਕ ਨੇ। ਇਹਨੇ ਚਾਬੀ ਲਾ ਲਈ ਸੀ, ਚਾਬੀ ਲਾਉਂਦੇ ਫੜਿਆ ਗਿਆ ਤੇ ਹੁਣ ਇਹਨੂੰ ਅਸੀਂ ਸਿਟੀ ਫਾਜ਼ਿਲਕਾ ਲੈ ਜਾ ਰਹੇ ਹਾਂ। ਅਗਲੀ ਵਾਰੀ ਥਾਣੇ ਵਾਲੇ ਕਰਨਗੇ।
ਇਹ ਕੀ ਬੈਠੇ ਘਰੇ ਬੈਠੇ ਹੀ ਖੜਕਾਈ ਜਾਂਦਾ ਈ, ਚੁੱਪ ਕਰ ਤੇ ਬੈਠਾ ਰੇ ਵਿੱਚ।
ਤੂੰ ਨਾਲ ਬਹਿ ਯਾਰ, ਤੈਨੂੰ ਮੈਂ ਛੱਡ ਦੇਵਾਂਗਾ।
ਬੜਾ ਚੌਧਰੀ
ਇੱਕ ਨਾਲ ਆਓ ਯਾਰ,
ਆ। ਬਹਿ ਗਏ ਨਾਲ ਉਧਰ
ਇੱਕ ਨਾਲ ਇੱਧਰ ਬੈਠ, ਇਹ ਭੈਣ ਚੋਦ ਨਹੀਂ, ਇੱਥੇ ਬੈਠ। ਅਰੇ ਵੀਰੇ, ਜਦ ਮੈਂ ਛੱਡ ਦੇਵਾਂਗਾ ਤੈਨੂੰ। ਆਹੋ
ਆ ਬਹਿ ਜਾਓ ਵੀਰੇ, ਬਹਿ ਜਾਓ, ਨਾਲ ਬਹਿ ਜਾਓ।
ਆ ਯਾਰ, ਮੈਂ ਛੱਡ ਜਾਵਾਂਗੀ, ਇੱਧਰ ਆਵਾਂਗਾ।
ਆ ਬਹਿ ਗਏ ਨਾਲ, ਛੱਡ ਜਾਣਗੇ।
ਪੜੋ ਬੈਠੇ ਹੀ ਰਿਹਾ ਸੋਫਾ ਤੇ ਬੈਠਾ ਹੀ।
ਭੱਜਾ ਭੱਜਣ ਲੱਗਾ ਡੈ।
ਹਾਂਜੀ ਸਰ, ਆਪਣਾ ਕੀ ਨਾਮ ਹੈ ਜੀ?
ਮੇਰਾ ਵੀਰੇ ਲਵਪ੍ਰੀਤ ਸਿੰਘ ਨਾਮ ਆ।
ਕਿੰਨਾ ਮੋਟਰਸਾਈਕਲ ਸੀਗਾ ਜੀ?
ਇਹ ਸਾਡੇ ਸਟਾਫ ਦਾ ਹੈ, ਅੰਕਲ ਅੰਦਰ ਲੱਗੇ ਕੰਮ ਲੱਗੇ ਹੋਏ ਆ, ਉਹਨਾਂ ਦਾ ਸੀਗਾ। ਅਸੀਂ ਤਾਂ ਵੀਰੇ ਗੱਡੀ ਚੈੱਕ ਕਰਾਉਣਾ ਸੀ ਆਪਦੀ 108 ਐਂਬੂਲੈਂਸ, ਤੇ ਅਸੀਂ ਗੱਡੀ 'ਚ ਬੈਠੇ ਨੇ ਵੇਂਦੇ ਪਏ ਸੀ, ਮੈਂ ਕਿਹਾ ਕਹਿੰਦਾ ਆਪਦਾ ਮੋਟਰਸਾਈਕਲ ਹੋਣਾ, ਜਿੰਨਾਂ ਨੂੰ ਭਾਈ ਸਾਹਿਬ ਨੇ ਫੜਿਆ, ਅਸੀਂ ਨਾਲ ਦੀ ਨਾਲ ਅਸੀਂ ਵੀ ਨਾਲ ਮੌਕੇ ਤੇ ਆ ਕੇ ਦੇਖਿਆ, ਚਾਬੀ ਲਾਈ ਉਹਨੇ, ਹੋਰ ਕੋਈ ਲੈ ਚਲੇ।
ਜੀ ਕੀ? ਜੀ,
2 ਮਿੰਟ ਦਾ ਫਰਕ ਪੈ ਗਿਆ ਬਸ।
ਪਤਾ ਲੱਗਾ ਚੋਰ ਕਿੱਥੋਂ ਦਾ ਹੈ?
ਰੋਡ ਵਾਲੀ ਮੰਡੀ ਗਈ ਨਾ, ਕਹਿੰਦਾ ਮੈਂ ਰੋਡ ਵਾਲੀ ਮੇਰਾ ਘਰ ਆ।
ਜੀ।
ਬਸ ਉਸ ਤੋਂ ਬਾਅਦ ਨਹੀਂ ਪਤਾ ਲੱਗਾ ਵੀ ਦੀਪੂ ਨਾ ਕਹਿੰਦਾ ਮੇਰਾ, ਬਾਕੀ ਵੇਖੋ ਝੂਠ ਸੱਚ ਕੀ ਆ।
ਇੰਨੀ ਚੋਰੀਆਂ ਜਿਹੜੀ ਦਿਨੋਂ ਦਿਨ ਵਧਦੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਤੇ ਸਰਕਾਰ ਦੇ ਹੈਗੇ ਆ, ਕਹਿ ਲਾ ਵੀ ਨਕਾਮੀ ਆ। ਇੱਥੇ ਪੁਲਿਸ ਚਾਹੀਦੀ, ਪਹਿਲੀ ਗੱਲ ਇੱਥੇ ਪੁਲਿਸ ਹੋਵੇ, ਇੱਕਦਮ ਮੁਲਾਜ਼ਮ ਹੋਣਾ ਚਾਹੀਦਾ ਮੌਕੇ ਤੇ, ਤੇ ਜਾਂ ਫਿਰ ਪਾਰਕਿੰਗ ਠੇਕੇ ਦੇਣ। ਗੱਲ ਪਹਿਲਾਂ ਹੈਗੀ ਸੀਗੀ, ਭਗਵੰਤ ਸਿੰਘ ਸਰਕਾਰ ਨੇ ਕਿਹਾ ਵੀ ਪਾਰਕਿੰਗ ਜਗਾ ਦਿਓ, ਇਹਦਾ ਬਹੁਤ ਵੱਡਾ ਨੁਕਸਾਨ ਹੈ ਬਾਈ।
ਹੁਣ ਚੋ ਪੁਲਿਸ ਦੇ ਹਵਾਲੇ ਕਰਤਾ ਜੀ?
ਹੋਰ ਵੀ ਹਜੇ ਹੋਊਗਾ, ਇਹ ਤਾਂ ਕੁਛ ਵੀ ਨਹੀਂ, ਸ਼ੁਰੂਆਤ ਆ, ਹਜੇ ਹੋਰ ਵੀ ਹੋਊਗਾ। ਹਾਂਜੀ, ਦੇਤਾ ਜੀ।